ਹਾਂਜੀ, ਕਿਆ ਹਾਲ ਚਾਲ ਹੈ ਜੀ? SOHI 7271 ਵਾਲੇ YouTube channel ਤੇ ਸਾਰੇ ਵੀਰ ਭਰਾਵਾਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਲਓ ਵੀ ਮਿੱਤਰੋ, ਅੱਜ ਆਪਣਾ ਮੇਲਾ ਏ ਆਨੰਦਪੁਰ, ਨਾ ਸੌਰੀ, ਨਥਲਪੁਰ। ਤੇ ਹੁਣ ਆਪਾਂ ਚੱਲੇ ਆ ਰੇਹ ਪਾਉਣ। ਪਹਿਲਾਂ ਰੇਹ ਪਾ ਕੇ ਫਿਰ ਫਟਾਫਟ ਕੰਮ ਨਿਬੇੜ ਕੇ ਫਿਰ ਆਪਾਂ ਜਾਣਾ ਗਰਾਊਂਡ 'ਚ, ਉੱਥੇ ਵੀ ਆਪਾਂ ਨੂੰ ਕਈ ਕੰਮ ਆ। ਬਾਕੀ ਬਣੇ ਰਹੋ ਤੁਸੀਂ ਚੈਨਲ ਦੇ ਨਾਲ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਹੁਣ। ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਮੋਟਰ ਤੇ, ਲੱਗੇ ਆ ਰੇਹ ਪਾਉਣ, ਤਿਆਰੀ ਚੱਲ ਰਹੀ ਹੈ, ਦਵਾਈ ਲੱਗੇ ਰਲਾਉਣ। ਬਣੇ ਰਹੋ ਚੈਨਲ ਦੇ ਨਾਲ, ਤੁਹਾਨੂੰ ਦਿਖਾਉਂਦੇ ਅੱਗੇ ਰੌਣਕ ਮੇਲਾ ਰੇਹ ਪਾ ਕੇ ਜਾ। ਜੀ, ਕਿਆ ਹਾਲ ਚਾਲ ਆ ਮਿੱਤਰੋ? ਲੋ ਜੀ, ਨਹਾ ਧੋ ਲਏ, ਹੋ ਗਏ ਰੈਡੀ ਤੇ ਹੁਣ ਚੱਲੇ ਆਪਾਂ ਟੂਰਨਾਮੈਂਟ ਤੇ ਨੂੰ JCB ਲੈ ਕੇ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੂੰਗੇ ਸਾਰਾ ਕੁਝ। ਲੋ ਵੀ ਕੁੜਤਾ ਪਜਾਮਾ ਚੱਕ ਲਿਆ, ਉੱਥੇ ਜਾ ਕੇ ਪਾਉਂਗੇ। JCB ਦੀ ਮਾਰੀਏ ਸੈਲਫ। ਮਿਲਦੇ ਹੁਣ ਤੁਹਾਨੂੰ ਗਰਾਊਂਡ 'ਚ ਜਾ ਕੇ। ਹਾਂਜੀ, ਕਿਆ ਹਾਲ ਚਾਲ ਹੈ ਮਿੱਤਰੋ ਸਾਰਿਆਂ ਦਾ? ਲੋ ਵੀ ਮਿੱਤਰੋ, ਮਿੱਤਰੋ ਲੈ ਕੇ ਆ ਗਏ ਅੱਜ ਆਪਾਂ ਆਪਣੀ JCB ਤੇ ਪਹੁੰਚ ਗਏ ਟੂਰਨਾਮੈਂਟ ਤੇ। ਸਾਹਮਣੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਪਾ। ਸਾਰੇ ਵੀਰ ਭਰਾ ਜ਼ਰੂਰ ਪਹੁੰਚੋ ਯਾਰ। ਬਾਕੀ ਬਣੇ ਰਹੋ ਚੈਨਲ ਦੇ ਨਾਲ, ਬਲੌਗ 'ਚ ਤੁਸੀਂ ਐਂਡ ਤੱਕ ਦੇਖੋ, ਸਕਿਪ ਨਾ ਕਰਿਓ, ਤੁਹਾਨੂੰ ਸਾਰੀਆਂ ਰੌਣਕ ਮੇਲੇ ਦਿਖਾਉਂਦੇ ਆ। ਮਿਲਦੇ ਆ ਜੀ ਤੁਹਾਨੂੰ ਹੁਣ ਗਰਾਊਂਡ 'ਚ ਜਾ ਕੇ, ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ। ਕਾਇਮ ਆ ਬਿੰਦੇ ਵੀਰ?
ਵਧੀਆ।
ਜੀ, ਲੋ ਵੀ ਮਿੱਤਰੋ, ਪਹੁੰਚ ਗਏ ਤਿਆਰ ਸ਼ਿਆਰ ਹੋ ਕੇ, ਟੌਰਾਂ ਕੱਢ ਕੇ, ਕਿ ਨਹੀਂ ਜੱਗੀ ਵੀਰ? ਜੱਗੀ ਵੀਰ ਨੇ ਜਾਣਾ ਹਜੇ ਨਹਾਉਣ ਤੇ ਦੇਖਦੇ ਆ ਇਹ ਕਦ ਕੁ ਨਹਾ ਕੇ ਆਉਂਦਾ। ਬਾਕੀ ਕੰਮ ਪੂਰਾ ਜੋਰਾਂ ਸ਼ੋਰਾਂ 'ਪਾ ਚੱਲ ਰਿਹਾ, ਕੰਮ ਲੇਟ ਬਾਹਲਾ ਕਰ ਲਿਆ ਬੰਦੇ ਨੇ। ਜਿਹੜੇ ਜਿਹੜੇ ਬੰਦਿਆਂ ਦੀ ਐਂਟਰੀ ਰਹਿੰਦੀ ਆ, ਆ ਕੇ ਪਵਾ ਲਓ ਫਟਾਫਟ। ਨਹੀਂ, ਬਾਕੀ ਫੋਟੋ ਚੈੱਕ ਕਰੋ ਜੱਗੀ, ਫੋਟੋ ਓਕੇ ਆ ਵੀਰ? ਆ ਨਾਲੇ ਤਿੰਨਾਂ ਦੀ ਇਕੱਠੀ ਲੱਗੀ ਵੀ ਆਪਣੀ, ਕਿ ਨਹੀਂ? ਲੋ ਵੀ ਮਿੱਤਰੋ, ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ ਸਾਰਾ ਨਾਲ ਦੀ ਨਾਲ। ਮਿਲਦੇ ਆ ਤੁਹਾਨੂੰ ਹੁਣ ਜਦ ਸ਼ੁਰੂ ਹੁੰਦਾ ਕੰਮ।
ਉੱਥੇ ਕਿੱਥੇ ਤੁਰਨਾ, ਜਮਾ ਹੀ ਰੇਤਾ ਹੈ। ਹੈਂ? ਕਿਹੜਾ ਨੰਬਰ ਹੈ ਟਰੈਕਟਰ, ਦੱਸ ਦੇ, ਮੈਂ ਦੱਸ ਦਿੰਦਾ।
ਉਹ ਆ ਗਿੱਲ ਗਰੁੱਪ USA।
ਤੀਏ ਚੌਥੇ ਪਰ ਆ।
ਕਿੰਨਵੇਂ ਵਾ?
ਹਾਂਜੀ, ਲੋ ਵੀ ਮਿੱਤਰੋ, ਮੇਲਾ ਹੋਣ ਲੱਗਿਆ ਸ਼ੁਰੂ ਆਪਣਾ। ਪਹਿਲਾ ਟਰੈਕਟਰ ਲੱਗਿਆ ਚੱਲਣ ਚੀਮੇ ਬਾਈ ਹੁਣੀ ਦਾ। ਬਾਕੀ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦਿਖਾਉਂਦੇ ਆ ਤੁਹਾਨੂੰ ਰੌਣਕਾਂ ਮੇਲਾ। ਆਹ ਦੇਖੋ, ਕਹਿੰਦੇ ਮੁੰਡਾ ਕੌਣ ਆ, ਕਲੀਅਰ ਨਹੀਂ ਆ ਰਿਹਾ ਖੂੰਜੇ 'ਚ। ਬਾਕੀ ਦੇਖੋ, ਇਕੱਠ ਮੱਠ ਭਖਿਆ ਪਿਆ। ਬਾਕੀ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ, ਸਾਰੇ ਜਾਣੇ ਜਰੂਰ ਦੇਖਿਓ ਸਿਰੇ ਤੱਕ। ਬਾਕੀ ਮਿਲਦੇ ਆ ਤੁਹਾਨੂੰ, ਆਪਣੀ ਡਿਊਟੀ ਆ ਹੁਣ ਟਾਈਮ ਤੇ। ਬਾਕੀ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਜੀ ਤੁਹਾਨੂੰ ਅੱਗੇ।
ਭਾਰਤੀ ਜੌਨ ਡੀਅਰ ਗਿੱਲੀ ਲੈਣ।
ਹਾਂਜੀ, ਲੋ ਵੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਪਾ। ਆਪਣੀ ਡਿਊਟੀ ਲੱਗੀ ਵੀ ਆ ਟਾਈਮ ਤੇ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਪੰਜਵਾਂ ਟਰੈਕਟਰ ਲੱਗਿਆ ਆਪਣਾ ਚੱਲਣ, ਕੋਈ ਪ੍ਰੋਬਲਮ ਆ ਗਈ, ਉਹਦੇ ਕਰਕੇ ਬਾਹਰ ਕੱਢਣਾ ਪੈ ਗਿਆ। ਹੁਣ ਪਊਗਾ ਅੱਗੇ ਅਰਜਨ ਵੈਲੀ। ਬਾਕੀ ਉਹ JCB ਖੜੀ ਆ ਆਪਣੀ ਤੇ ਉੱਧਰ ਝੋਟਾ ਖੜਾ। ਝੋਟਾ ਕਿੱਥੇ ਆ? ਉਹ ਖੜਾ ਸਾਹਮਣੇ ਵੀਰਿਓ। ਬਾਕੀ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ, ਸਾਰੇ ਜਾਣੇ ਜਰੂਰ ਦੇਖਿਓ। ਧੱਕ ਪਾਈ ਵੀ ਆ ਪੂਰੀ ਨਸਲਪੁਰ ਦੇ ਵਿੱਚ ਆਪਾਂ ਨੇ। ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ।
ਪਰ ਸੋਹੀ ਇਟਲੀ, ਹਰਮਨ ਸਰਪੰਚ ਧਨੌਲੀ, ਆਰਸੀ ਸੋਹੀ ਇਟਲੀ, ਦੁੱਲਾ ਸਰਪੰਚ ਧਨੌਲੀ, ਜੱਗਾ ਸੋਹੀ ਇਟਲੀ, ਹਰਵਿੰਦਰ ਸੋਹੀ ਇਟਲੀ, ਇਹ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੇ ਵੱਡੇ ਸਹਿਯੋਗ ਨੇ, ਇਟਲੀ ਤੋਂ ਬੈਠੇ ਵੱਡਾ ਮਾਲ ਭੇਜਦੇ ਆ। ਪ੍ਰਬੰਧ ਲਈ ਧੰਨਵਾਦ ਕਰਦੇ ਆ ਜੀ।
ਹਾਂਜੀ, ਲੋ ਵੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਦਾ ਮੇਲਾ। ਆਪਣਾ ਟਰੈਕਟਰ ਆ ਗਿਆ ਕਹਿੰਦੇ, ਹੁਣ ਅਗਲਾ ਨਸਲਪੁਰ ਵਾਲਾ। ਮੈਂ ਵੀ ਕਾਇਮ ਐ, ਐਨ ਕਾਇਮੋ ਕਾਇਮ ਐ। ਬਾਕੀ ਬੰਦੇ ਆ ਬੈਠੇ ਆ ਸੁਨੱਖੇ। ਬਿੰਦੇ ਵੀਰ ਕਾਇਮ ਐ, ਕਮੀ ਪੇਸ਼ੀ ਤਾਂ ਨਹੀਂ ਕੋਈ? ਕੋਈ ਕਮੀ ਪੇਸ਼ੀ ਨਹੀਂ ਕਹਿੰਦਾ। ਲੋ ਵੀ ਮਿੱਤਰੋ, ਚੱਲ ਰਿਹਾ, ਇਕੱਠ ਚੈੱਕ ਕਰੋ, ਲੋਕ ਬਾਈਪਾਸ ਤੇ। ਹਾਲ ਪੁੱਛ ਲੈਂਦੇ। ਹੋਰ ਠੀਕ ਆ ਵੀਰੇ, ਹਾਲ ਚਾਲ ਠੀਕ ਆ?
ਮੈਂ ਵੀਰੇ ਐਨ ਪੂਰਾ ਕਾਇਮੋ ਕਾਇਮ। ਮੇਰੇ ਹਰਮਨ ਦੇ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਲਾਈਕ, ਸ਼ੇਅਰ, ਕਮੈਂਟ ਸ਼ੇਅਰ ਕਰੋ ਦੱਬ ਕੇ।
ਐਨ ਦੱਬ ਕੇ, ਖਿੱਚ ਕੇ।
ਖਿੱਚ ਕੇ। ਹੋ ਜਾਂਦਾ ਈ।
ਲੋ ਵੀ ਮਿੱਤਰੋ, ਇਕੱਠ ਚੈੱਕ ਕਰੋ, ਗੱਡੀਆਂ ਕਹਿੰਦੇ ਗੱਡੀਆਂ ਹੀ ਗੱਡੀਆਂ ਹੋ ਗਈਆਂ। ਮੈਂ ਵੀ ਦੇਖਤਾ।
ਹਾਂਜੀ, ਹਾਂਜੀ, ਮੇਲਾ ਪੂਰਾ ਭਰਿਆ।
ਮੇਲਾ ਪੂਰਾ ਭਰਿਆ ਵਾ, ਜੋਰਾਂ ਸ਼ੋਰਾਂ 'ਤੇ ਚੱਲ ਰਿਹਾ ਕੰਮ। ਚੈੱਕ ਕਰੋ, ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਤੁਹਾਨੂੰ ਸਾਰੀਆਂ ਹਸਤੀਆਂ।
ਲਓ ਦੂਜੇ ਬੰਨੇ ਦੇਖੋ, ਕਹਿੰਦੇ RX Sonalika, ਆਹ ਟਰੈਕਟਰ ਨੇ ਮੇਰੇ ਮਿੱਤਰੋ ਟਰੈਕਟਰ ਤੋੜਨਾ ਦੀ ਜੇ ਗੱਲ ਕਰਾਂ, 48,000 ਦੇ ਕਹਿੰਦੇ 6 ਨੰਬਰ ਦਿੱਤੇ ਹੋਏ ਨੇ, ਪਹਿਲੇ 6 ਕੀਤੇ ਹੋਏ ਨੇ।
ਹਾਂਜੀ, ਲੋ ਵੀ ਮਿੱਤਰੋ, ਕਹਿੰਦੇ ਖਿੱਚਿਆ ਵਾ ਕੰਮ ਨਸਲਪਰੀਆਂ ਦਾ, ਆ ਗਿਆ ਟਰੈਕਟਰ RX Sonalika, ਕਹਿੰਦੇ ਬੁੱਕ ਦਾ ਹੀ ਆ ਰਿਹਾ ਮੇਰੇ ਵੀਰਿਓ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਟਾਈਮ ਚੈੱਕ ਕਰੋ ਮਿੱਤਰੋ, ਟਾਈਮ। ਓਹੋ, ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ।
ਭਰਾ ਦਾ ਅਗਲਾ ਮੁਕਾਬਲਾ ਖੇਡਣ ਦੇ ਲਈ ਟਰੈਕਟਰ ਕਹਿੰਦੇ ਗਰਾਊਂਡ ਦੇ ਵਿੱਚ ਆਵੇਗਾ ਮੇਰੇ ਵੀਰੋ। ਇਸ ਵੇਲੇ ਕਹਿੰਦੇ ਕਿਹੜਾ ਮੈਚ ਆ? ਪਹਿਲਾ ਗਰਾਊਂਡ।
ਰਵੀ ਇਟਲੀ, ਹਰਮਨ ਸਰਪੰਚ ਤੇ ਹਰਮਨ ਸਰਪੰਚ ਧਨੌਲੀ ਤੇ ਦੀਪਾ ਇਟਲੀ। ਇਹ ਭਰਾ ਐਲਾਨ ਕਰਾਉਂਦੇ ਜੇ ਆਹ ਟਰੈਕਟਰ ਨੰਬਰ ਚੱਕਦਾ ਤਾਂ 5100 ਰੁਪਈਆ ਇਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਦਿੱਤਾ ਜਾਵੇਗਾ। ਰਵੀ ਇਟਲੀ, ਹਰਮਨ ਸਰਪੰਚ ਧਨੌਲੀ ਤੇ ਦੀਪਾ ਇਟਲੀ, 5100 ਰੁਪਏ ਦਿੱਤਾ ਜਾਵੇਗਾ। ਆਹ ਟਰੈਕਟਰ ਦਿੱਤੇ ਮਾਣ ਕਰਦੇ ਆ।
ਫਿਰ 25 ਤਰੀਕ ਨੂੰ ਇਹਨਾਂ ਦਾ ਛੇਵਾਂ ਜਾਂ ਸੱਤਵਾਂ ਮੇਰਾ ਖਿਆਲ ਆ ਨੰਬਰ ਬਣਿਆ, ਛੇਵਾਂ, ਤੇ ਅੱਜ ਗਰੋਥ ਕੀਤੀ ਆ ਤੀਜੇ ਨੰਬਰ ਤੇ। ਇਹ ਸਾਰੀ ਟੀਮ ਆ, ਦਸਾਰਨੇ ਵਾਲੇ ਵੀਰ ਵੀ ਖੜੇ ਆ, ਚੈਨੀ ਹੋਣੀ ਵੀ ਖੜੇ ਆ। ਇਹ ਪੁਆਧ ਗਰੁੱਪ 9292, ਸਾਰੇ ਵੀਰਾਂ ਦਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ ਆ ਵੀਰੇ। ਆ ਜਾਓ ਜੀ, ਅਗਲਾ ਨੰਬਰ, ਚੌਥਾ ਨੰਬਰ ਆ ਜੀ ਦਮਦਮਾ ਸਾਹਿਬ।
ਹਾਂਜੀ, ਕਿਆ ਹਾਲ ਚਾਲ ਹੈ ਜੀ ਸਾਰੇ ਮਿੱਤਰਾਂ ਦਾ? ਲੋ ਵੀ ਮਿੱਤਰੋ, ਪ੍ਰੋਗਰਾਮ ਹੋ ਗਿਆ ਆਪਣਾ ਫਤਿਹ ਤੇ ਟਾਈਮ ਹੋ ਗਿਆ 10:15 ਦਾ। ਬਾਕੀ ਆਹ ਚੈੱਕ ਕਰੋ, ਤੁਹਾਡਾ ਭਰਾ ਖੜਾ ਸਾਹਮਣੇ। ਬਾਕੀ ਬਲੌਗ ਤਾਂ ਆਪਾਂ ਨੇ ਤਾਂ ਕਰਕੇ ਥੋੜਾ ਜਿਹਾ ਮਤਲਬ ਕਿ ਵਿੱਚ ਸ਼ਾਰਟ ਤਾਂ ਕਰਕੇ ਘੱਟ ਪਏ ਆ, ਆਪਣੇ ਜਿਹੜੇ ਫੋਨ ਦੀ ਆ ਸਟੋਰੇਜ ਹੋ ਗਈ ਸੀਗੀ ਫੁੱਲ, ਉਹਦੇ ਕਰਕੇ ਆਪਣੇ ਸਾਰੇ ਮਤਲਬ ਕਿ ਜਿਹੜੇ ਸ਼ਾਰਟ ਆ ਉਹ ਵਿੱਚ ਐਡ ਨਹੀਂ ਹੋਏ ਹੈਗੇ। ਬਾਕੀ ਜਿੰਨਾ ਕੁ ਵੀ ਬਲੌਗ ਬਣਿਆ ਆਪਣਾ, ਉਹ ਆਪਾਂ ਸਾਰੇ ਪਾਵਾਂਗੇ। ਬਾਕੀ ਪ੍ਰੋਗਰਾਮ ਹੋ ਗਿਆ ਆਪਣਾ ਫਤਿਹ ਫੇਰ ਵੀ ਟਾਈਮ ਦੇ ਨਾਲ। ਬਾਕੀ ਆਹ ਤੁਹਾਡਾ ਭਰਾ ਖੜਾ ਵੀਰਿਓ ਸਾਹਮਣੇ। ਬਾਕੀ ਸਾਰੇ ਜਾਣੇ ਸਟਾਰ ਟੀਵੀ ਤੇ, YouTube ਤੇ ਮਤਲਬ ਕਿ ਜਿਹੜਾ ਆਪਣਾ ਮੇਲਾ ਤਾ ਟੂਰਨਾਮੈਂਟ ਸਾਰਾ ਜ਼ਰੂਰ ਚੈੱਕ ਕਰਿਓ। ਬਾਕੀ ਕੰਮ ਬਹੁਤ ਵਧੀਆ ਹੋ ਗਿਆ ਪ੍ਰਮਾਤਮਾ ਦੀ ਕਿਰਪਾ ਵੱਲ ਤੇ। ਬਾਕੀ ਜਿਹੜੇ ਨਾਮ ਨੂਮ ਤੇ ਆਪਾਂ ਸਾਰੇ ਅਨਾਉਂਸ ਕਰਤੇ, ਉਹ ਆਪਣਾ ਵੀਰ ਬਣ ਕੇ ਸਾਰੇ ਜਾਣੇ ਲਾਈਵ 'ਚ ਜ਼ਰੂਰ ਦੇਖ ਲਿਓ, ਹਨਾ। ਸਟਾਰ ਟੀਵੀ ਚੈਨਲ ਆਪਣਾ YouTube ਤੇ ਬੰਦਿਆਂ ਦਾ, ਉਹਦੇ ਤੇ ਆਪਣਾ ਲਾਈਵ ਚੱਲਦਾ ਸੀਗਾ। ਬਾਕੀ ਧੰਨਵਾਦ ਤੁਹਾਡਾ ਵੀਰੇ ਬਲੌਗ ਐਂਡ ਤੱਕ ਦੇਖਣ ਨੂੰ। ਮਾਵੀ ਆਪਣੇ ਨਾਲ ਟਰੈਕਟਰ ਲੱਗਿਆ ਕੱਢਣ, JCB ਆਪਾਂ ਨੇ ਮਤਲਬ ਕਿ ਜਦੋਂ ਆਪਣਾ ਕੰਮ ਫਾਈਨਲ ਹੋਣ ਲੱਗਿਆ ਤਾਂ ਲਾਸਟ ਟਰਾਲੀ ਤੇ ਆਪਾਂ ਉਦੋਂ ਹੀ ਘਰ ਨੂੰ ਭੇਜਤੀ, ਕਿਉਂਕਿ ਆਪਾਂ ਨੂੰ ਹੁਣ ਐ ਨਹੀਂ ਤਾਂ ਪਤਾ ਵੀ ਬਾਅਦ ਵਿੱਚ ਆਪਾਂ ਨੂੰ ਸੈਟਿੰਗ ਕਰਨ ਨੂੰ ਕਿੰਨਾ ਟਾਈਮ ਲੱਗ ਜਾਣਾ, ਕਿੰਨਾ ਨਹੀਂ। ਉਹਦੇ ਕਰਕੇ ਆਪਾਂ ਨੇ। ਬਿੰਦੇ ਵੀਰ, ਓਕੇ ਆ, ਬਲੌਗ ਚੱਲ ਰਿਹਾ ਆਪਣਾ।
ਓਕੇ, ਓਕੇ।
ਤੇਰੇ ਨਾਲ ਸਵੇਰ ਦੇ ਲੱਗੇ ਵੇ, ਲੱਤਾਂ ਲੱਗੇ, ਐ ਕਹਿੰਦੇ ਕਿ ਲਾਈਕ, ਸ਼ੇਅਰ, ਕਮੈਂਟ ਕਰ ਦੋ।
ਲਾਈਕ, ਸ਼ੇਅਰ, ਕਮੈਂਟ ਕਰ ਦਿਓ ਭਾਈ ਸਰਪੰਚ ਨੂੰ।
ਚੈਨਲ SOHI 7271 ਵਾਲੇ।
ਚੈਨਲ SOHI 7271 ਵਾਲਾ।
ਹਾਂ, YouTube channel. ਲੋ ਵੀ ਮਿੱਤਰੋ, ਚੱਕ ਦੋ ਫੱਟੇ। ਬਾਕੀ ਮੇਲਾ ਓਕੇ ਹੋ ਗਿਆ ਆਪਣਾ, ਕੋਈ ਘਾਟ ਵਾਧ ਤਾਂ ਨਹੀਂ ਰਹੀ? ਐਨ ਟਾਈਮ ਨਾਲ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਐਨ ਓਕੇ ਹੋ ਗਿਆ, ਸਾਰੇ ਬੰਦੇ ਖੁਸ਼ ਆ, ਭੱਜ ਗਏ ਸਾਰੇ, ਫੇਰ ਵੀ ਸਾਰੇ ਖੁਸ਼ ਹੋ ਕੇ, ਕਿ ਨਹੀਂ ਬਿੰਦੇ ਵੀਰਾ? ਲੋ ਵੀ ਮਿੱਤਰੋ, ਮੇਲਾ ਹੋ ਗਿਆ ਆਪਣਾ ਜਿਹੜਾ ਹੈ ਸਮਾਪਤ। ਬਾਕੀ ਮਾਫ ਕਰਿਓ ਜਿਹੜੇ ਤੁਹਾਡੇ ਨਾਲ ਕਲਿੱਪ ਨਹੀਂ ਜੁੜੇ ਹੈਗੇ ਵਿੱਚ। ਬਾਕੀ ਫੋਟੋ ਚੈੱਕ ਕਰੋ। ਬਾਕੀ ਆਪਣੇ ਝੋਟੇ ਖੜੇ ਆ ਇੱਧਰ। ਆਹ ਆਪਣੇ ਫੋਨ ਦੀ ਸਟੋਰੇਜ ਹੋ ਗਈ ਤੀ ਫੁੱਲ, ਉਹਦੇ ਕਰਕੇ ਜਿਹੜੀਆਂ ਕਲਿੱਪਾਂ ਆਪਣੇ ਨਾਲ ਪੂਰੀਆਂ ਜੁੜੀਆਂ ਨਹੀਂ ਹੈਗੀਆਂ। ਬਾਕੀ ਜਿੰਨੀਆਂ ਕੁ ਹੋਈਆਂ ਵੱਧ ਤੇ ਵੱਧ ਆਪਾਂ ਵਿੱਚ ਐਡ ਕਰੂੰਗੇ। ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਅਗਲੇ ਵਲੌਗ 'ਚ। ਆਹ ਵਲੌਗ ਦੀ ਕਰਦੇ ਆ ਹੁਣ ਆਪਾਂ ਐਂਡਿੰਗ। ਬਾਕੀ ਬਣੇ ਰਹੋ ਚੈਨਲ ਦੇ ਨਾਲ SOHI 7271 ਵਾਲੇ YouTube ਤੇ, ਕੋਈ ਚੱਕਰ ਹੀ ਨਹੀਂ ਹੈਗਾ। ਇਦਾਂ ਹੀ ਤੁਹਾਡੇ ਨਾਲ ਜਿਹੜੇ ਹੈਗੇ ਆ ਵਲੌਗ ਬਣਾਉਂਦੇ ਰਹਾਂਗੇ ਜਿੰਨੇ ਕੁ ਸਾਤੇ ਬਣਦੇ ਆ। ਹੁਣ ਸਟੋਰੇਜ ਫੋਨ ਦੀ ਫੁੱਲ ਹੋ ਗਈ ਤੀ, ਉਹਦੇ ਕਰਕੇ ਇੱਕ ਆਪਣਾ ਜਿਹੜਾ ਮਤਲਬ ਡਿਊਟੀ ਤੀ ਉਹ ਆਪਣੀ ਟਾਈਮਿੰਗ ਤੇ ਸੀਗੀ, ਜਿੱਦਾਂ ਹੁਣ ਟਰੈਕਟਰ ਚੱਲਦੇ ਆ ਹਨਾ, ਉਹਦੇ ਮਤਲਬ ਕਿ ਐਨ। ਹਾਂਜੀ, ਕਿਆ ਹਾਲ ਚਾਲ ਹੈ ਜੀ? ਲੋ ਵੀ ਮਿੱਤਰੋ, ਘਰੇ ਪਹੁੰਚ ਗਏ ਸੀਗੇ ਆਪਾਂ ਹੁਣ। ਤੇ ਆਹ ਮਗਰ ਝੋਟੇ ਮਗਰ ਆਪਾਂ ਪਾ ਲਿਆ ਤੇ ਉਹ ਟਰਾਲੀ, ਜਿਹੜਾ ਮਤਲਬ ਕੱਲ੍ਹ ਆਪਣਾ ਮੁਕਾਬਲਾ ਤਾ, ਟੂਰਨਾਮੈਂਟ ਸੀਗਾ ਨਥਮਲਪੁਰ, ਵਧੀਆ ਹੋ ਗਿਆ ਐਨ, ਕੰਮ ਨਿਬੜ ਗਿਆ, ਫਾਈਨਲ ਹੋ ਗਿਆ। ਤੇ ਆਹ ਟਰਾਲਾ ਦਾ ਜਿਹੜਾ ਮਤਲਬ ਆਪਾਂ ਛੱਡੀ ਵੀ ਤੀ ਵਿੱਚ ਟਰੈਕ ਦੇ। ਤੇ ਰਾਤ ਕਾਫੀ ਜ਼ਿਆਦਾ ਲੇਟ ਹੋ ਗਏ ਸੀਗੇ, ਜਿਹਦੇ ਕਰਕੇ ਮਤਲਬ ਜਿਹੜੇ ਰਾਤ ਵਾਲੇ ਸ਼ਾਟ ਤੇ ਇੱਕ ਤਾਂ ਉਹ ਨਹੀਂ ਲਏ ਹੋਏ, ਇੱਕ ਆਪਣੇ ਫੋਨ ਦੀ ਸਟੋਰੇਜ ਭਰ ਗਈ ਸੀਗੀ, ਉਹਦੇ ਕਰਕੇ ਜਿਹੜੇ ਪੂਰੇ ਸ਼ਾਟ ਆ ਉਹ ਲੈ ਨਹੀਂ ਹੋਏ ਹੈਗੇ। ਮੈਂ ਕਿਹਾ ਚਲੋ ਹੁਣ ਵਲੌਗ ਦੀ ਆਪਾਂ ਐਂਡਿੰਗ ਕਰ ਦਿੰਦੇ ਆ। ਵੈਸੇ ਤਾਂ ਰਾਤ ਵੀ ਐਂਡਿੰਗ ਕਰੀ ਤੀ, ਵੀ ਇੱਕ ਵਾਰੀ ਦੁਬਾਰਾ ਐਂਡਿੰਗ ਕਰ ਦਿੰਦੇ ਆ ਆਪਾਂ ਹੁਣ, ਜਾਂ ਵੀ ਤੁਹਾਨੂੰ ਕਲਿੱਪ ਦਿਖਾ ਦਈਏ। ਬਾਕੀ ਘਰੇ ਆ ਗਏ ਸੀਗੇ ਹੁਣ ਆਪਾਂ, ਤੇ ਰਾਤ ਲੇਟ ਹੋ ਗਏ ਤੇ ਉੱਥੇ ਹੀ ਪੈ ਗਏ ਤੇ ਹੁਣ ਆਏ ਆ ਘਰੇ। ਰਾਤ ਹੋ ਗਏ, ਵੱਜ ਗਏ ਆਪਾਂ ਨੂੰ 3 ਵਿਹਲੇ ਹੁੰਦਿਆਂ ਨੂੰ। ਫਿਰ ਜੋਤ ਵੀ ਆਪਣੇ ਨਾਲੇ ਤਾਂ ਇਹ ਵੀ ਉੱਥੇ ਹੀ ਪੈ ਗਏ, ਮਾਵੀ ਦੇ ਘਰੇ ਪਏ ਸੀਗੇ ਰਾਤ। ਤੇ ਹੁਣ ਉਹਦੇ ਮਗਰ ਤੇ ਟਰਾਲੀ ਖੋਲ੍ਹ ਲਈ ਆਪਾਂ ਨੇ। ਹੁਣ ਆਹ ਝੋਟੇ ਮਗਰ ਪਾ ਕੇ ਜੈਕ ਚੱਕਣਾ ਆਪਾਂ ਨੇ, ਟਰਾਲੀ ਖਾਲੀ ਕਰਨੀ ਆ ਮਿੱਟੀ ਦੀ, ਫਿਰ ਬੰਦੇ ਦੀ ਛੱਡ ਕੇ ਆਉਣੀ ਆ, ਬੰਦਿਆਂ ਨੇ ਲੈ ਕੇ ਜਾਣੀ ਆ। ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜਿੰਨਾ ਕੁ ਹੁੰਦਾ ਹੋ ਸਕਦਾ ਵੱਧ ਤੇ ਵੱਧ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਰਹਿ ਵੀ ਜਾਂਦੀ ਹੈ ਕਲਿੱਪਾਂ, ਉਹ ਥੋੜ੍ਹੀ ਸਟੋਰੇਜ ਕਰਕੇ ਪ੍ਰੋਬਲਮ ਆ ਗਈ ਤੀ। ਹੁਣ ਅੱਗੇ ਤੇ ਆਪਾਂ ਧਿਆਨ ਕਰਾਂਗੇ, ਫੋਨ ਖਾਲੀ ਕਰਕੇ ਆਪਾਂ ਨੇ ਹੁਣ ਬਲੌਗ ਵਾਲਾ ਕੰਮ ਖਿੱਚ ਕੇ ਰੱਖਣਾ ਪੂਰਾ। ਬਾਕੀ ਅੱਗੇ ਹੁਣ ਤੁਹਾਨੂੰ ਨਾਲ ਦੀ ਨਾਲ ਸਾਰਾ ਕੁਝ ਦਿਖਾਉਂਦੇ ਰਹੂੰਗੇ, ਕਿਆ ਕਰਦੇ ਆ, ਕਿਹੜਾ ਕੰਮ ਕਾਰ ਕਰਦੇ ਆ। ਬਾਕੀ ਉਨੇ ਟਾਈਮ ਲਈ ਬਣੇ ਰਹੋ ਤੁਸੀਂ SOHI 7271 ਵਾਲਿਆਂ ਦੇ ਨਾਲ, ਤੁਹਾਡੇ ਨਾਲ ਆ ਮਿੱਤਰੋ। ਟਰਾਲੀ ਖਾਲੀ ਕਰਤੀ ਹੁਣ ਆਪਾਂ ਜੈਕ ਚੱਕ ਕੇ। ਹਾਂਜੀ, ਲਓ ਵੀ ਮਿੱਤਰੋ, ਪਾ ਲਿਆ ਅਰਜਨ ਆਪਾਂ ਨੇ, ਹੁਣ ਕਰ ਦਈਏ ਇਹਦਾ ਜੈਕ ਚੱਕ ਕੇ ਟਰਾਲਾ ਖਾਲੀ ਬੰਦਿਆਂ ਦਾ। ਫੇਰ ਆਪਾਂ ਨੇ ਇਹ ਖੜਾ ਦੇਣਾ ਉਰੇ ਇਦਾਂ ਹੀ ਤੇ ਬੰਦਿਆਂ ਨੇ ਲੈ ਜਾਣਾ ਉਰੇ ਤੇ ਪਾ ਕੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਹੁਣ ਤੁਹਾਨੂੰ ਅੱਗੇ ਜਾ ਕੇ।